ਸੋ ਦੋਸਤੋ, POSU-NAMA ਚੈਨਲ ਵੱਲੋਂ ਜਿਸ ਤਰ੍ਹਾਂ ਦਾ ਆਸ਼ੀਰਵਾਦ ਸੰਤ ਗੁਰਦੀਪ ਗਿਰੀ ਜੀ ਵੱਲੋਂ ਦਿੱਤਾ ਗਿਆ ਹੈ, ਉਹ ਪੂਰੀ ਦੁਨੀਆ ਵਾਸਤੇ ਇੱਕ ਮੀਲ ਪੱਥਰ ਸਾਬਤ ਹੋਵੇਗਾ। ਔਰ ਵੱਡੀ ਗੱਲ ਹੈ ਕਿ ਸੰਤਾਂ ਦੀ ਜ਼ੁਬਾਨ ਚੋਂ ਨਿਕਲਿਆ ਇੱਕ ਇੱਕ ਸ਼ਬਦ ਜਿਹੜਾ ਮੈਂ ਜਿਵੇਂ ਪਹਿਲਾਂ ਦੱਸਿਆ ਕਿ ਇਤਿਹਾਸ ਬਣ ਜਾਂਦਾ ਹੈ। ਸੋ ਅੱਜ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਔਰ ਜਨਰਲ ਸਕੱਤਰ ਨਿਰਮਲ ਸਿੰਘ ਜੀ ਔਰ ਡਿਸਟ੍ਰਿਕਟ ਮੋਹਾਲੀ ਤੋਂ ਪ੍ਰੈਜ਼ੀਡੈਂਟ ਅਮਰਚੰਦ ਜੀ ਇਸ ਵਕਤ ਮੇਰੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਔਰ ਵੱਡੀ ਗੱਲ ਇੱਥੇ ਇਹੀ ਹੈ ਦੋਸਤੋ ਕਿ ਸੰਤਾਂ ਦਾ ਆਸ਼ੀਰਵਾਦ ਜਿਹੜਾ ਮਿਲਿਆ ਹੈ ਉਸ ਬਾਰੇ। ਜੱਸਲ ਸਾਹਿਬ, ਜੈ ਭੀਮ, ਜੈ ਭਾਰਤ।
ਜੈ ਗੁਰਦੇਵ, ਧੰਨ ਗੁਰਦੇਵ। ਹਰ ਸੋ ਹੀਰਾ ਛਾਡ ਕੇ ਕਰੇ ਆਨ ਕੀ ਆਸ, ਤਹ ਨਰ ਦੋਜਕ ਜਾਏਂਗੇ ਸਤ ਭਾਖੇ ਰਵਿਦਾਸ। ਅੱਜ power of social unity the team ਜਿਹੜੀ ਕਿ ਰਾਤ ਜਗਤਗਿਰੀ ਟਰਸਟ ਡੇਰਾ ਪਠਾਨਕੋਟ ਵਿਖੇ ਰੁਕੀ ਸੀ ਤੇ ਹੁਣ ਸੰਤਾਂ ਦੇ ਦਰਸ਼ਨ ਕੀਤੇ ਹੈ ਤੇ ਉਹਨਾਂ ਦੇ ਵੱਲੋਂ ਸੰਗਤਾਂ ਨੂੰ ਜਿਹੜੀ ਨਵੀਂ ਜ਼ਮੀਨ ਖਰੀਦੀ ਹੈ, ਉਹਦੇ ਲਈ ਉਹਨਾਂ ਨੇ ਇਹ ਆਸ਼ੀਰਵਾਦ ਦਿੱਤਾ, ਸੰਗਤਾਂ ਨੂੰ ਅਪੀਲ ਕੀਤੀ ਤੇ ਇਸੇ ਕਰਕੇ ਅਸੀਂ ਜਿਹੜਾ ਅੱਗੇ ਵਧ ਰਹੇ ਹਾਂ, ਕਿਉਂਕਿ ਹੌਲੀ ਹੌਲੀ ਸਮਾਜ ਜਿਹੜਾ ਨਾਲ ਜੁੜ ਰਿਹਾ ਹੈ ਔਰ ਜਿਹੜਾ ਲੋਕਾਂ ਲਈ ਬਾਬਾ ਸਾਹਿਬ ਕੰਮ ਕਰਨਾ ਅਧੂਰਾ ਰਹਿ ਗਿਆ ਸੀ, ਉਹਨੂੰ ਕੁਛ ਨਾ ਕੁਛ ਅੱਗੇ ਕਾਫਲੇ ਨੂੰ ਅੱਗੇ ਲਿਜਾਣ ਲਈ ਪਾਵਰ ਆਫ ਸੋਸ਼ਲ ਯੂਨਿਟੀ ਇਹ ਕੰਮ ਕਰ ਰਹੀ ਹੈ। ਔਰ ਗੁਰੂਆਂ ਦਾ ਜਿਹੜਾ ਫਲਸਫਾ ਹੈ, ਸਤਿਗੁਰੂ ਰਵਿਦਾਸ ਮਹਾਰਾਜ ਜੀ ਜਾਂ ਜਿੰਨਾ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਫਲਸਫਾ ਹੈ ਕਿ ਮਨੁੱਖਤਾ ਲਈ ਸੇਵਾ ਕਿਵੇਂ ਕਰਨੀ ਹੈ, ਜਿੰਨੀ ਦੇਰ ਤੱਕ ਅਸੀਂ ਆਪਣੇ ਤਿਆਗ ਬੈਰਾਗ ਦੇ ਵਿੱਚ ਆਉਂਦੇ ਨਹੀਂ, ਸਾਡੀ ਐਜੂਕੇਸ਼ਨ ਦਾ ਕੋਈ ਮਕਸਦ ਨਹੀਂ ਰਹਿ ਜਾਂਦਾ। ਅਸੀਂ ਜੇਕਰ ਵਿੱਦਿਆ ਲੈ ਕੇ ਸਿਰਫ ਆਪਣੇ ਲਈ ਹੀ ਸੀਮਤ ਰਹਿਣਾ ਹੈ ਤਾਂ ਫਿਰ ਉਹਦੇ ਨਾਲ ਮਨੁੱਖਤਾ ਦਾ ਕੋਈ ਵੀ ਭਲਾ ਨਹੀਂ ਹੁੰਦਾ। ਜਦੋਂ ਵੀ ਮਨੁੱਖਤਾ ਲਈ ਕੰਮ ਕਰਨਾ ਆ ਤੇ ਫਿਰ ਸਾਨੂੰ ਆਪਣਾ ਲੋਭ, ਮੋਹ, ਹੰਕਾਰ ਸਾਰਾ ਕੁਝ ਛੱਡਣਾ ਪੈਣਾ, ਤਾਂ ਜਾ ਕੇ ਕੰਮ ਹੁੰਦੇ ਆ। ਸੋ ਸੰਤਾਂ ਨੇ ਬਹੁਤ ਅੱਛਾ ਆਸ਼ੀਰਵਾਦ ਦਿੱਤਾ, ਉਹਨਾਂ ਦਾ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਹੈ। ਜਦੋਂ ਵੀ ਅਸੀਂ ਆਈਏ ਡੇਰੇ ਦੇ ਵਿੱਚ ਬੜਾ ਸਤਿਕਾਰ ਹੁੰਦਾ ਅਤੇ ਅਸੀਂ ਖਾਸ ਕਰਕੇ ਗੁਰੂ ਮਹਾਰਾਜ ਦੇ ਸੰਤ ਗੁਰਦੀਪ ਗਿਰੀ ਜੀ ਦੇ ਰਿਣੀ ਆ, ਜਿਨ੍ਹਾਂ ਨੇ ਆਪਣਾ ਉੱਥੇ ਇੱਕ ਰਾਤ ਭਵਨ ਦੇ ਵਿੱਚ ਵੀ ਇਹ ਠਹਿਰੇ ਆ, ਜਿਹਦੇ ਨਾਲ ਕਿ ਇੱਕ ਬਹੁਤ ਵੱਡਾ ਮਾਣ ਸਤਿਕਾਰ ਸਾਨੂੰ ਮਿਲਦਾ ਔਰ ਉਹ ਕੰਮ ਦੀ ਜਿਹੜਾ ਉੱਥੇ ਹੋ ਰਿਹਾ ਇਹਨਾਂ ਦੇ ਆਸ਼ੀਰਵਾਦ ਦੇ ਨਾਲ ਹੀ ਚੱਲ ਰਿਹਾ। ਉਸ ਕੰਮ ਦੇ ਵਿੱਚ ਵੀ ਇਹਨਾਂ ਦਾ ਬਹੁਤ ਵੱਡਾ ਸਾਨੂੰ ਸਹਿਯੋਗ ਰਹਿੰਦਾ ਹੈ। ਜਦੋਂ ਵੀ ਅਸੀਂ ਬੁਲਾਈਏ, ਚਾਹੇ ਸੁਨਾਮ ਯਾਤਰਾ ਜਦੋਂ ਖਤਮ ਹੋਣੀ ਸੀ ਉਸ ਵੇਲੇ ਵੀ, ਜਾਂ ਜਦੋਂ ਯਾਤਰਾ ਇੱਥੇ ਆਈ ਸੀ ਉਸ ਵੇਲੇ ਵੀ, ਤੇ ਜਾਂ ਜਦੋਂ ਸਾਡਾ POSU-NAMA ਚੈਨਲ ਚੱਲਣਾ ਸੀ ਉਸ ਵੇਲੇ ਵੀ ਸੰਤਾਂ ਕੋਲ ਟਾਈਮ ਨਹੀਂ ਸੀ, ਲੇਕਿਨ ਮੈਡਮ ਸਾਡੇ ਭੈਣ ਜੀ ਅਤਰੀ ਜੀ ਉਸ ਵੇਲੇ ਬਕਾਇਦਾ ਸ਼ਾਮਲ ਹੋ ਕੇ ਤੇ ਜਦੋਂ ਸੁਨਾਮ ਵਿਖੇ ਵੀ ਗੁਰੂ ਮਹਾਰਾਜ ਸੰਤ ਬਾਹਰ ਸੀਗੇ ਆਪ, ਇਹਨਾਂ ਨੇ ਆਪਣੀ ਚੰਗੀ ਸੰਗਤ ਦੇ ਨਾਲ ਉੱਥੇ ਸ਼ਮੂਲੀਅਤ ਕੀਤੀ। ਸੋ ਅਸੀਂ ਹਰ ਸਮੇਂ ਇਸੇ ਕਰਕੇ ਸਾਰੇ ਸਮਾਜ ਦੇ ਸੰਤਾਂ ਦੇ ਨਾਲ ਜੁੜੇ ਹੋਏ ਹਾਂ।
ਬਾਹਰਲੇ ਲੋਕਾਂ ਦੇ ਨਾਲ ਵੀ ਜੁੜੇ ਹੋਏ ਹਾਂ, ਤਾਂ ਕਿ ਅਸੀਂ ਕੁਛ ਨਾ ਕੁਛ ਜਿਹੜਾ ਰਲ ਮਿਲ ਕੇ ਇੱਕ ਯੂਨਿਟੀ ਬਣਾ ਕੇ ਕੁਛ ਕਰ ਸਕੀਏ, ਕਿਉਂਕਿ ਇਕੱਲਾ ਬੰਦਾ ਵੱਡਾ ਨਹੀਂ ਹੁੰਦਾ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਇੱਕ ਵਾਰੀ ਫਿਰ ਸੰਤ ਗੁਰਦੀਪ ਗਿਰੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਵੱਲੋਂ ਆਪਣੇ ਮੁਖਾਰਬਿੰਦ ਤੋਂ ਸੰਗਤਾਂ ਨੂੰ ਅਪੀਲ ਕੀਤੀ ਗਈ ਹੈ, ਸੰਗਤਾਂ ਨੂੰ ਉੱਥੇ ਯੋਗਦਾਨ ਪਾਉਣ ਲਈ ਕਿਹਾ ਗਿਆ ਹੈ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਡੇਰੇ ਦੇ ਬਹੁਤ ਬਹੁਤ ਰਿਣੀ ਹੈ, ਜਿਨ੍ਹਾਂ ਵੱਲੋਂ ਰਾਤ ਅਸੀਂ ਇੱਥੇ ਰੁਕੇ ਹਾਂ। ਬਹੁਤ ਅੱਛਾ ਖਾਣ ਦਾ ਪ੍ਰਬੰਧ ਕੀਤਾ ਗਿਆ, ਰਹਿਣ ਦਾ ਪ੍ਰਬੰਧ ਕੀਤਾ ਗਿਆ। ਸੋ ਇਸੇ ਤਰੀਕੇ ਦੇ ਨਾਲ ਅਸੀਂ ਬਾਕੀਆਂ ਤੋਂ ਵੀ ਅਸੀਂ ਸੋਚ ਕਰਦੇ ਹਾਂ ਕਿ ਸਾਡੇ ਡੇਰੇ ਜਿਹੜੇ ਆ ਹੋਰ ਵੀ ਇਸੇ ਤਰੀਕੇ ਦੇ ਨਾਲ ਮੈਨੇਜਮੈਂਟ ਆਪਣੀ ਚਲਾਉਣ। ਸੋ ਇਹਨਾਂ ਸ਼ਬਦਾਂ ਦੇ ਨਾਲ ਸਾਰਿਆਂ ਦਾ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਗੁਰਦੇਵ, ਧੰਨ ਗੁਰਦੇਵ।
ਸੋ ਦੋਸਤੋ, ਜਿਵੇਂ ਸੰਤ ਗੁਰਦੀਪ ਗਿਰੀ ਜੀ ਵੱਲੋਂ ਆਸ਼ੀਰਵਾਦ ਦਿੱਤਾ ਗਿਆ ਔਰ ਉੱਥੇ ਸੰਤ ਗੁਰਦੀਪ ਗਿਰੀ ਜੀ ਦਾ ਬਹੁਤ ਬਹੁਤ ਸ਼ੁਕਰੀਆ, ਕਿਰਪਾ ਦਇਆ ਬਖਸ਼ਿਸ਼ ਕੀਤੀ ਹੈ ਉਹਨਾਂ ਨੇ। ਉੱਥੇ ਹੀ ਮੈਡਮ ਸਾਡੇ ਬਹੁਤ ਹੀ ਸਤਿਕਾਰਯੋਗ ਅਤਰੀ ਭੈਣ ਜੀ, ਜਿਨ੍ਹਾਂ ਦੇ ਨਾਲ ਸੰਪਰਕ ਕੀਤਾ ਗਿਆ ਔਰ ਬਹੁਤ ਅੱਛਾ ਅਰੇਂਜਮੈਂਟ ਉਹਨਾਂ ਵੱਲੋਂ ਕੀਤਾ ਗਿਆ। ਮੇਰੇ ਵੀਰ ਮੇਰੇ ਨਾਲ ਜੁੜੇ ਨੇ ਔਰ ਜਿਹੜੇ ਇੱਥੇ ਮਤਲਬ ਆਸ਼ਰਮ ਦੇ ਵਿੱਚ 24 ਘੰਟੇ ਆਪਣੀਆਂ ਸੇਵਾਵਾਂ ਜਿਹੜੇ ਦੇ ਰਹੇ ਨੇ। ਅੱਜ POSU-NAMA ਚੈਨਲ ਤੋਂ ਇਲਾਵਾ ਪਾਵਰ ਆਫ ਸੋਸ਼ਲ ਯੂਨਿਟੀ ਦੀ ਟੀਮ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਪਾਵਰ ਆਫ ਸੋਸ਼ਲ ਯੂਨਿਟੀ ਦੇ ਜਨਰਲ ਸਕੱਤਰ ਨਿਰਮਲ ਸਿੰਘ ਜੀ, ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਮੋਹਾਲੀ ਦੇ ਪ੍ਰੈਜ਼ੀਡੈਂਟ ਅਮਰ ਚੰਦ ਜੀ ਪਹੁੰਚੇ ਨੇ। ਸਰ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਬਹੁਤ ਤਰੀਕੇ ਦੇ ਨਾਲ ਮੈਨੇਜ ਕੀਤਾ। ਕੀ ਕਹਿਣਾ ਚਾਹੁੰਦੇ ਹੋ ਅੱਜ ਇੱਥੇ ਟੀਮ ਪਹੁੰਚਣ ਤੇ?
ਹਾਂ, ਸਾਰੀਆਂ ਹੀ ਸੰਗਤਾਂ ਨੂੰ ਜੈ ਗੁਰੂਦੇਵ, ਜੈ ਸ਼੍ਰੀ ਗੁਰੂ ਰਵਿਦਾਸ ਜੀ। ਤੋਂ ਗੁਰਬਾਣੀ ਦਾ ਪੰਕਤੀਆਂ ਹਨ ਕਿ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਜਿਸ ਤਰ੍ਹਾਂ ਇਹ ਸਤਿਗੁਰ ਜੀ ਦੀ ਜੋ ਸੇਵਾ ਹੈ, ਬਾਬਾ ਸਾਹਿਬ ਡਾਕਟਰ ਭੀਮ ਰਾਓ AMBADKar ਜੀ ਦੀ ਸੋਚ ਲੈ ਕਰਕੇ ਜੋ ਊਰਜਾ ਭਵਨ ਬਣਾ ਰਹੇ ਹਨ, ਤੇ ਅਸੀਂ ਸਾਰੀਆਂ ਸੰਗਤਾਂ ਨੇ ਉਹਨਾਂ ਦਾ ਸਾਥ ਦੇਣਾ ਹੈ। ਜਿਸ ਤਰ੍ਹਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ AMBADKar ਜੀ ਨੇ ਕਿਹਾ ਸੀ, ਪੜੋ, ਜੁੜੋ ਔਰ ਸੰਘਰਸ਼ ਕਰੋ। ਅਸੀਂ ਪੜ੍ਹ ਵੀ ਗਏ ਹਾਂ ਤੇ ਸੰਘਰਸ਼ ਵੀ ਕਰ ਰਹੇ ਹਨ, ਪਰ ਹੁਣ ਸਾਰੀਆਂ ਸੰਗਤਾਂ ਨੂੰ ਇਹਨਾਂ ਦੇ ਨਾਲ ਜੁੜਨ ਦੀ ਜ਼ਰੂਰਤ ਹੈ। ਜਦੋਂ ਅਸੀਂ ਸਾਰੀਆਂ ਸੰਗਤਾਂ ਇਹਨਾਂ ਦੇ ਨਾਲ ਜੁੜਾਂਗੇ ਤੇ ਅਸੀਂ ਉਸ ਮੰਜ਼ਿਲ ਨੂੰ ਬਣਾਉਣ ਦੇ ਲਈ ਸਾਨੂੰ ਕਿਸੇ ਵੀ ਪ੍ਰਕਾਰ ਦੀ ਦੇਰੀ ਨਹੀਂ ਲੱਗੇਗੀ। ਜਿਸ ਤਰ੍ਹਾਂ ਸਤਿਗੁਰੂ ਰਵਿਦਾਸ ਜੀ ਨੇ ਕਿਹਾ ਸੀ, ਰਵ ਪ੍ਰਕਾਸ਼ ਰਜਨੀ ਜਥਾ ਗਤ ਜਾਣਤ ਸਭ ਸੰਸਾਰ, ਪਾਰਸ ਮਾਨੋ ਤਾਂਬੋ ਸੋਹੇ ਕਰਕ ਨਹੀਂ ਹੋਤ ਨਹੀਂ ਬਾਰ। ਕਿ ਰਾਤ ਦਾ ਜਿੰਨਾ ਮਰਜ਼ੀ ਹਨੇਰਾ ਹੋਵੇ, ਸੂਰਜ ਚੜ੍ਹਨ ਦੀ ਦੇਰੀ ਹੈ, ਰਾਤ ਦਾ ਹਨੇਰਾ ਹਟਦਿਆਂ ਦੇਰੀ ਨਹੀਂ ਲੱਗੇਗੀ। ਤੇ ਜਿਹੜੀ ਇਹ ਸੋਚ ਨੂੰ ਲੈ ਕਰਕੇ ਚੱਲ ਰਹੇ ਹਨ, ਤੇ ਸਾਨੂੰ ਵੀ ਇਹਨਾਂ ਦੇ ਨਾਲ ਹੁਣ ਜੁੜਨ ਦੀ ਦੇਰੀ ਹੈ ਤੇ ਉਹ ਕਾਰਜ ਨੂੰ ਪੂਰਾ ਹੋਣ ਦੀ ਦੇਰੀ ਨਹੀਂ ਲੱਗੇਗੀ। ਤੇ ਸਾਰੀ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਅਸੀਂ ਸਾਰਿਆਂ ਨੇ ਇਹਨਾਂ ਦਾ ਸਹਿਯੋਗ ਦੇਣਾ ਹੈ। ਆਪਣੀ ਨੇਕ ਕਮਾਈ ਦੇ ਵਿੱਚੋਂ ਜੋ ਵੀ ਤਿਲ ਫੁੱਲ ਹੈ, ਅਸੀਂ ਇਹਨਾਂ ਦਾ ਨਾਲ ਦੇ ਕਰਕੇ ਉਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਸੁਪਨਾ, ਉਹ ਬਾਬਾ ਸਾਹਿਬ AMBADKar ਜੀ ਦਾ ਸੁਪਨੇ ਨੂੰ ਪੂਰਾ ਕਰਨਾ ਹੈ। ਉਹ ਤਾਂ ਹੀ ਪੂਰਾ ਹੋਵੇਗਾ ਜਦੋਂ ਅਸੀਂ ਇਹਨਾਂ ਦੇ ਨਾਲ ਜੁੜਾਂਗੇ। ਜਿਸ ਤਰ੍ਹਾਂ ਗੁਰੂ ਜੀ ਦੀ ਪੰਕਤੀਆਂ ਸਨ ਕਿ ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧੁ ਮਖੀਰਾ। ਉਹ ਜਿਸ ਤਰ੍ਹਾਂ ਮਧੂ ਮੱਖੀਆਂ ਦੇ ਵਿੱਚ ਜੋ ਗੁਣ ਸੀ ਕਿ ਆਪਸ ਦੇ ਵਿੱਚ ਉਹ ਮਿਲ ਕੇ ਬੈਠ ਕੇ ਆਪਣੇ ਘਰ ਨੂੰ ਬਣਾਉਂਦੀਆਂ ਹਨ ਤੇ ਅਸੀਂ ਵੀ ਸਮਾਜ ਦਾ ਘਰ ਜ਼ਰੂਰ ਬਣਾਉਣਾ ਹੈ। ਇਹੀ ਇਹਨਾਂ ਦਾ ਸਾਡੇ ਵੱਲੋਂ ਸੰਦੇਸ਼ ਹੈ ਆਪ ਸਾਰੀਆਂ ਸੰਗਤਾਂ ਨੂੰ। ਤੇ ਅਸੀਂ ਇਹਨਾਂ ਦਾ ਗੁਰੂ ਘਰ ਦੇ ਵਿੱਚ ਆਉਣ ਦੇ ਲਈ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਇਹਨਾਂ ਦਾ welcome ਕਰਦੇ ਹਾਂ, ਇਹਨਾਂ ਦਾ ਸਵਾਗਤ ਕਰਦੇ ਹਾਂ। ਔਰ POSU-NAMA ਚੈਨਲ ਦਾ ਵੀ ਅਸੀਂ ਗੁਰੂ ਘਰ ਦੇ ਵਿੱਚ ਆਉਣ ਦੇ ਲਈ ਜੀ ਆਇਆਂ ਨੂੰ ਕਰਦੇ ਹਾਂ, ਅਸੀਂ ਇਹਨਾਂ ਦਾ ਵੀ welcome ਕਰਦੇ ਹਾਂ। ਇਹ ਜੋ ਡੇਰਾ ਸਵਾਮੀ ਜਗਤਗਿਰੀ ਆਸ਼ਰਮ ਹੈ, ਇਹ ਸਾਰੀਆਂ ਸੰਗਤਾਂ ਦੇ ਲਈ 24 ਘੰਟੇ ਖੁੱਲ੍ਹਾ ਹੈ। ਆਪ ਸੰਗਤਾਂ ਨੂੰ ਕਦੇ ਵੀ ਤੁਸੀਂ ਪਠਾਨਕੋਟ ਵਿਖੇ ਆਓ ਤੇ ਗੁਰੂ ਘਰ ਦੇ ਵਿੱਚ ਜ਼ਰੂਰ ਹੋ ਕੇ ਜਾਓ। 24 ਘੰਟੇ ਆਪ ਸਾਰੀਆਂ ਸੰਗਤਾਂ ਦੀ ਇੱਥੇ ਸੁੱਖ ਸੁਵਿਧਾ ਹੈ। ਇੱਥੇ ਕਮਰਿਆਂ ਦੇ ਰਹਿਣ ਦੇ ਵਾਸਤੇ ਬਹੁਤ ਵਧੀਆ ਕਮਰੇ ਬਣੇ ਹੋਏ ਹਨ। ਲੰਗਰ ਦੀ ਹਰ 24 ਘੰਟੇ ਇੱਥੇ ਸੁੱਖ ਸੁਵਿਧਾ ਹੈ। ਤੋ ਆਪ ਸਾਰੀਆਂ ਸੰਗਤਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਆਪ ਸਾਰੀ ਸੰਗਤਾਂ ਦਾ ਅਸੀਂ ਇੰਤਜ਼ਾਰ ਵੀ ਕਰਾਂਗੇ। ਜੈ ਗੁਰੂਦੇਵ, ਜੈ ਸ਼੍ਰੀ ਗੁਰੂ ਰਵਿਦਾਸ ਜੀ।